ਬਹਿ ਜਾ, ਬਹਿ ਜਾ, ਬਹਿ ਜਾ।
ਬੀਬੀ ਵੀ ਆਈ। ਬੀਬੀ ਨੇ ਬਹਿ ਜਾਣਾ ਅੱਗੇ।
ਉਹ ਮੂਹਰੇ ਬਿਠਾ ਲੈ।
ਬੀਬੀ ਨੇ। ਪਿੰਡ ਦਾ ਨਾਮ ਕੀ ਹੈ?
ਮੇਰੇ ਇਹਦਾ ਨਾਮ ਹੈ ਕਾਦੀ ਮਾਜਰਾ ਜੀ।
ਬਹਿ ਜਾ।
ਮੈਂ ਤੁਹਾਡਾ
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਇਹਦਾ ਇਲਾਜ ਹੋਣਾ ਚਾਹੀਦਾ ਕਿ ਨਹੀਂ ਚਾਹੀਦਾ? ਹੈਂ?
ਇਲਾਜ ਹੋ ਜਾਵੇ, ਬਹੁਤ ਵਧੀਆ ਗੱਲ ਹੈ ਜੀ।
ਇਹਨਾਂ ਛੇਤੀ ਠੀਕ ਹੋ ਜਾਣਾ।
ਹਾਂ ਜੀ।
ਘਰ ਤਾਂ ਨਹੀਂ ਜਾਂਦਾ ਇਹ?
ਘਰਾਂ ਤਾਂ ਘੱਟੇ ਜਾਂਦਾ ਜੀ, ਇਹ। ਜਾਂਦਾ ਵੀ ਕਿਹੜੇ ਘਰਾਂ ਵੜਦਾ ਹੈ।
ਰਾਤ ਨੂੰ ਨਹੀਂ ਬਹਿੰਦਾ ਘਰੇ?
ਨਾ, ਉਰੀ ਪੈਂਦਾ ਹੈ।
ਚਾਹ ਲੈਣੀ ਬੀਬੀ ਮੈਂ।
ਚਾਹ ਤਾਂ ਪਿਲਾ।
ਪਿਲਾਵਾਂਗੇ ਚਾਹ। ਹੁਣ ਇਹਦਾ ਮਤਲਬ ਪਿਤਾ ਇਹਦੇ ਹੈ ਨਹੀਂ ਹੈ?
ਨਾ ਜੀ।
ਘਰ 'ਚ ਹੋਰ ਕੋਈ?
ਪ੍ਰਭ ਆਸ਼ਰਮ ਹੈ ਜੀ।
ਘਰ ਹੋਰ ਕੋਈ ਨਹੀਂ ਹੈ?
ਨਾ ਜੀ।
ਇਹਨੂੰ ਫਿਰ ਹੁਣ ਪ੍ਰਭ ਆਸਰਾ ਲਿਜਾ ਕੇ ਇਹਦਾ ਇਲਾਜ ਕਰਾਈਏ।
ਕਰਾ ਦਿਓ ਜੀ, ਬਹੁਤ ਵਧੀਆ ਗੱਲ ਹੈ, ਤੁਹਾਡਾ ਬਹੁਤ ਧੰਨਵਾਦ ਹੋ ਜੂਗਾ ਜੀ।
ਨਾ ਤੂੰ ਮੈਨੂੰ ਘਰ ਨੂੰ ਲੈ ਜੀ ਬੀਬੀ, ਘਰਾਂ ਹੀ ਦੇ ਦੀ ਮੈਨੂੰ ਦਵਾਈ, ਦਵਾਈ ਤੇਰੇ ਕੋਲ ਤੋਂ ਲਈ ਵੀ ਮੈਂ ਵੀ ਖਾਣੀ ਨੂੰ।
ਹੂੰ ਹੂੰ
ਇਹ ਜਾਂਦੀ ਆਉਂਦੀ ਦੇਖਦੀ ਹੈ।
ਇੱਥੇ ਪਿਆ ਹੁੰਦਾ ਰਾਤ ਨੂੰ?
ਇੱਥੇ
ਲਾਗ ਕਈ ਟਰੱਕਾਂ ਵਾਲ ਗੱਡੀਆਂ ਨੇ ਬਚਾਇਆ।
ਅੱਛਾ।
ਪੱਟੀ ਲਪੇਟ ਕੇ ਕਿਆ ਪਤਾ ਲੱਗਦਾ ਵੀ ਇਸ ਤੇ ਕਿਆ ਹੈ।
ਉਰੀਓ ਪਿਆ ਹੁੰਦਾ ਬਸ।
ਪਾਣੀ, ਪਾਣੀ ਪੀਣਾ, ਪਾਣੀ?
ਜਾਂ ਗੋਹੇ ਨੇ ਮਾਰੇ ਅਸੀਂ ਤਾਂ ਜੀ।
ਪਾਣੀ ਪੀਣਾ?
ਨਹੀਂ ਜੀ, ਨਹੀਂ।
ਤੇਰੀ ਸਮੱਸਿਆ ਦਾ ਹੱਲ ਕੱਢਦੇ, ਹੁਣ ਆਪਾਂ ਚੱਲਦੇ ਹਾਂ।
ਨਹੀਂ, ਮੈਂ ਤਾਂ ਬੀਬੀ ਨਾਲ
ਨਾਲੇ ਕੱਪੜੇ ਉਹ ਬਿਠਾ। ਇੱਥੇ ਆਪਾਂ ਕੇ ਦੂਰ ਜਾਣਾ ਕਿਤੇ?
ਮੇਰੇ ਪਿੰਡ ਵਾਲੇ ਤੋਂ ਬੁਲਾਓ।
ਉਹ ਨਾਲੇ ਆ ਵੀ ਤਾਂ ਪਿੰਡ ਵਾਲਾ ਹੀ ਆ, ਦੇਖ।
ਪਿੰਡ ਕੋਲੇ ਆ।
ਬੈਠ ਮੇਰੇ ਨਾਲ, ਆ ਜਾ।
ਮੈਂ ਬੈਠਾ।
ਤੂੰ ਮੇਰਾ ਭਾਈ ਹੈ ਨਹੀਂ।
ਕੌਣ? ਕੋਲਾ।
ਬੀਬੀ ਨੂੰ ਬੁਲਾ ਫਿਰ, ਬੀਬੀ ਨੂੰ।
ਬੀਬੀ ਵੀ ਆਈ।
ਬੀਬੀ ਨੂੰ ਬੁਲਾਓ।
ਬੀਬੀ ਨੇ ਬਹਿ ਜਾਣਾ ਅੱਗੇ।
ਬੀਬੀ ਆ ਜਾ।
ਉਹ ਮੂਹਰੇ ਬਿਠਾ ਲੈ।
ਬੀਬੀ ਨੇ ਅੱਗੇ ਬਹਿ ਜਾਣਾ।
ਕੀ ਕੇਸ ਸੀ ਇਹ?
ਦਵਾਈ ਦਵਾ ਕੇ ਮੈਨੂੰ ਲਿਆਇਓ ਜੀ।
ਦੇਖੋ, ਦੇਖੋ, ਕੁਦਰਤ ਦਾ ਬੰਦਾ ਕਿਸੇ ਵੇਲੇ ਵੀ ਬੇਬਸ ਹੋ ਜਾਂਦਾ, ਲਾਚਾਰ ਹੋ ਜਾਂਦਾ, ਘਰ ਦੇ ਵਿੱਚ ਅਣਸੁਖਾਵੇਂ ਹਾਲਾਤ ਬਣ ਜਾਂਦੇ ਆ। ਇਹਦੇ 'ਚ ਭਾਵੇਂ ਕੋਈ ਰਾਜਾ ਹੈ, ਭਾਵੇਂ ਕੋਈ ਅਮੀਰ ਹੈ ਤੇ ਭਾਵੇਂ ਕੋਈ ਗਰੀਬ ਹੈ, ਤੇ ਕਿਸੇ ਨਾਲ ਵੀ ਕਿਸੇ ਵੇਲੇ ਐਸੇ ਹਾਲਾਤ ਬਣ ਜਾਂਦੇ ਆ ਕਿ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ। ਡੈਥ ਤੋਂ ਬਾਅਦ ਇਹਦੀ ਮਾਨਸਿਕ ਹਾਲਤ ਵੀ ਕਹਿੰਦੇ ਕਾਫੀ ਖਰਾਬ ਹੋਈ, ਇਹਦੀ ਮਦਰ ਦੀ। ਦੋਨੋਂ ਜਣੇ ਘਰ ਦੇ ਵਿੱਚ ਰਹਿੰਦੇ ਸੀ, ਪਰ ਮਾਂ ਦੀ ਹਾਲਤ ਜ਼ਿਆਦਾ ਖਰਾਬ ਹੋਣ ਕਰਕੇ ਪਹਿਲਾਂ ਉਹ ਪ੍ਰਭ ਆਸਰਾ ਸੰਸਥਾ ਦੇ ਵਿੱਚ ਪਿੰਡ ਵਾਲੇ ਸੱਜਣਾਂ ਵੱਲੋਂ ਇਹਨਾਂ ਨੇ ਐਸਡੀਐਮ ਨੂੰ ਅਪਰੋਚ ਕੀਤੀ ਤੇ ਉਹ ਪ੍ਰਭ ਆਸਰਾ ਸੰਸਥਾ 'ਚ ਦਾਖਲ ਹੋ ਗਈ। ਉਹਨਾਂ ਦੇ ਆਪਰੇਸ਼ਨ ਵਗੈਰਾ ਹੋਏ ਤੇ ਹੁਣ ਇਸ ਵੇਲੇ ਕਾਫੀ ਹਾਲਤ ਉਹਨਾਂ ਦੀ ਠੀਕ ਹੈ। ਪਰ ਪਿੱਛੇ ਇਹਨਾਂ ਦਾ ਬੇਟਾ ਜਿਹੜਾ ਹੈਗਾ, ਮੈਨੂੰ ਲੱਗਦਾ ਉਮਰ ਇਹਦੀ 25 ਕੁ ਸਾਲ ਦੀ ਹੋਣੀ ਹੈ ਲਗਭਗ। ਤੇ ਨਗਰ ਨਿਵਾਸੀਆਂ ਨੇ ਦੱਸਿਆ ਵੀ ਰਾਤ ਨੂੰ ਇੱਥੇ ਸੜਕ ਦੇ ਕਿਨਾਰੇ ਕਈ ਵਾਰ ਖੋਈ ਜਿਹੀ ਲੈ ਕੇ ਪੈ ਜਾਂਦਾ ਤੇ ਹੁਣ ਵੀ ਮਤਲਬ ਇਸ ਵੇਲੇ ਵੀ ਕਹਿੰਦੇ ਜਿੱਥੇ ਬੈਠੇ ਸੀ ਸੜਕ ਦੇ ਕਿਨਾਰੇ, ਇੱਥੇ ਹੀ ਰਾਤ ਨੂੰ ਸੌਂ ਜਾਂਦਾ ਇਹ। ਇੰਨੀ ਠੰਡ ਦੇ ਵਿੱਚ ਭੁੱਖਾ ਪਿਆਸਾ, ਪਤਾ ਨਹੀਂ ਕਦੇ ਰੋਟੀ ਖਾ ਲਈ ਕਿਸੇ ਨੇ ਦੇਤੀ ਤੇ ਅਦਰਵਾਈਜ਼ ਇਹਦੀ ਮਾਨਸਿਕ ਹਾਲਤ ਜਿਹੜੀ ਹੈਗੀ ਹੈ ਇਸ ਵੇਲੇ ਕਾਫੀ ਧਿਆਨ ਮੰਗਦੀ ਹੈ। ਇਲਾਜ ਦਾ ਇਹਨੂੰ ਮੌਕਾ ਮਿਲਣਾ ਚਾਹੀਦਾ ਹੈ, ਦੁਬਾਰਾ ਠੀਕ ਹੋ ਸਕਦਾ ਹੈ। ਡਿਵੈਲਪਡ ਬ੍ਰੇਨ ਹੈਗਾ। ਬੜੀ ਚਿੰਤਾ ਦਾ ਵਿਸ਼ਾ ਹੈ ਵੀ ਇਹੋ ਜਿਹੇ ਨਾਗਰਿਕ ਸਾਡੇ ਜਿਹੜੇ ਹੈਗੇ ਸਮਾਜ ਦੇ ਵਿੱਚ ਵੀ ਤੁਰੰਤ ਕੋਈ ਡੈਡੀਕੇਟਿਡ ਹੈਲਪਲਾਈਨ ਨਾ ਹੋਣ ਕਰਕੇ ਇਹਨਾਂ ਨੂੰ ਇਲਾਜ ਦਾ ਮੌਕਾ ਨਹੀਂ ਮਿਲਦਾ, ਰੁਲਦੇ ਰਹਿੰਦੇ ਇਹੋ ਜਿਹੀ ਠੰਡ ਦੇ ਵਿੱਚ, ਇੰਨੀ ਸਰਦੀ ਦੇ ਵਿੱਚ ਭੁੱਖੇ ਪਿਆਸੇ ਇਹਨਾਂ ਦੀ ਹਾਲਤ ਵਿਗੜਦੀ, ਸੀਰੀਅਸ ਵੀ ਹੁੰਦੇ ਆ, ਕਈ ਵਾਰ ਇਹਨਾਂ ਦੀ ਸਿਹਤ ਦਾ ਨੁਕਸਾਨ ਵੀ ਹੋ ਜਾਂਦਾ ਹੈ। ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਡੈਡੀਕੇਟਿਡ ਹੈਲਪਲਾਈਨ ਹੋਣੀ ਚਾਹੀਦੀ ਹੈ, ਬੰਦਾ ਫੋਨ ਕਰੇ ਨਾਗਰਿਕ ਤੇ ਤੁਰੰਤ ਉਹਨੂੰ ਠੀਕ ਹੋਣ ਦਾ ਮੌਕਾ ਮਿਲ ਸਕੇ। ਜਿਹੜੇ ਵਨ ਸਟਾਪ ਸੈਂਟਰ ਹੈਗੇ ਆ, ਹਸਪੀਟਲ ਇਹਨਾਂ ਨੂੰ ਰਿਸੀਵ ਕਰਨ। ਤੇ ਮੈਨੂੰ ਲੱਗਦਾ ਵੀ ਪਿੰਡਾਂ ਦੇ ਲੈਵਲ ਤੇ ਵੀ ਕੁਛ ਨਾ ਕੁਛ ਉਪਰਾਲਾ ਹੋਣਾ ਚਾਹੀਦਾ ਹੈ, ਸੀਰੀਅਸਲੀ ਲੈਣਾ ਚਾਹੀਦਾ ਇਹਨਾਂ ਕੇਸਾਂ ਨੂੰ।
ਅਸੀਂ ਕਹਿੰਦੇ ਠੀਕ ਹੋ ਜਵੇ ਜੀ, ਵਧੀਆ ਗੱਲ ਹੋ ਜਵੇ ਜੀ, ਆਪਣੇ ਘਰ ਨੂੰ ਠੀਕ ਹੋ ਕੇ ਆ ਜਵੇ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਬਹੁਤ ਵਧੀਆ ਉਪਰਾਲਾ ਹੈ ਜੀ ਪ੍ਰਭ ਆਸਰਾ ਦੀ ਟੀਮ ਦਾ, ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ ਉਹਨਾਂ ਦਾ, ਜਿਹੜੇ ਕਿ ਜਿੰਨੇ ਵੀ ਕੋਈ ਲਵਾਰਸ ਫਿਰਦੇ ਆ, ਕੋਈ ਮੰਦਬੁੱਧੀ ਹੈ, ਕੋਈ ਵੀ ਹੈ, ਸਾਰਿਆਂ ਦਾ ਇਲਾਜ ਪ੍ਰੋਪਰ ਕਰਦੇ ਆ। ਸੋ ਇਹਨਾਂ ਦਾ ਜੋ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਹੈ ਜੀ। ਜੋ ਇਹਨਾਂ ਵੱਲੋਂ ਚੈਰੀਟੇਬਲ ਟਰਸਟ ਬਣਾਇਆ ਗਿਆ, ਹਸਪਤਾਲ ਖੋਲ੍ਹਿਆ ਗਿਆ, ਉੱਥੇ ਵੀ ਡਾਕਟਰ ਹੈ ਜੋ ਵੀ ਬਹੁਤ ਵਧੀਆ ਡਾਕਟਰ ਹੈ, ਬਹੁਤ ਵਧੀਆ ਇਲਾਜ ਹੋ ਰਿਹਾ ਹੈ।
ਇਹ ਬਹੁਤ ਭਲਾਈ ਦਾ ਤੁਹਾਡਾ ਕੰਮ ਹੈ। ਜੇ ਨਸ਼ੇ ਤੇ ਹਟ ਗਿਆ, ਚਲੋ ਠੀਕ ਆ, ਆਪਣੀ ਜ਼ਿੰਦਗੀ ਭੋਗੂ।
ਤੇ ਅੱਜ ਅਸੀਂ ਇਸ ਨੌਜਵਾਨ ਨੂੰ ਪ੍ਰਭ ਆਸਰਾ ਸੰਸਥਾ ਕੁਰਾਲੀ ਲੈ ਕੇ ਜਾ ਰਹੇ ਹਾਂ ਤੇ ਮੈਨੂੰ ਆਸ ਹੈ ਵੀ ਥੋੜ੍ਹਾ ਜਿਹਾ ਇਲਾਜ ਨਾਲ ਹੀ ਇਹ ਬੜੀ ਜਲਦੀ ਇੰਪਰੂਵ ਹੋ ਜਾਏਗਾ ਤੇ ਇੰਡੀਪੈਂਡੈਂਟ ਲਾਈਫ ਜੀਣ ਦੇ ਕੈਪੇਬਲ ਨਹੀਂ ਹੋਊਗਾ, ਆਪਣੀ ਮਾਂ ਨੂੰ ਵੀ ਆਪਣੀ ਸੰਭਾਲਣ ਦੇ ਸਮਰੱਥ ਹੋਏਗਾ। ਤੇ ਇਹਨਾਂ ਦਾ ਘਰ ਹੈ ਇੱਥੇ, ਕਹਿੰਦੇ ਵੀ ਇਸੇ ਪਿੰਡ ਦੇ ਵਿੱਚ, ਇੱਥੋਂ ਦੇ ਜੰਮਪਲ ਹੈਗੇ ਆ, ਪੰਜਾਬ ਦੇ ਵਿੱਚ ਜ਼ਿਲ੍ਹਾ ਮੋਹਾਲੀ ਦੇ ਵਿੱਚ ਰਹਿਣ ਵਾਲੇ ਆ। ਲੋੜ ਹੈ ਥੋੜ੍ਹੀ ਜਿਹੀ ਸਹਾਰੇ ਦੀ, ਰਲ ਮਿਲ ਕੇ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰੀਏ, ਇਹੋ ਜਿਹੇ ਨਾਗਰਿਕ ਦੁਬਾਰਾ ਫਿਰ ਠੀਕ ਹੋ ਸਕਦੇ ਆ। ਆਸ ਹੈ ਤੁਸੀਂ ਸਾਰੇ ਇਹਨੂੰ ਗੰਭੀਰਤਾ ਨਾਲ ਵਿਚਾਰੋਗੇ, ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇਹੋ ਜਿਹੇ ਨਾਗਰਿਕਾਂ ਵੱਲ ਧਿਆਨ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।